ਕੰਧਾਂ ਟੱਪਣ ਲਾ ਦਿਆਂਗੇ। ਇਹ ਜੀ ਇਹ ਕਹਿੰਦੇ ਆ ਕਿ ਤੁਸੀਂ ਇਲੈਕਸ਼ਨਾਂ ਨਾ ਲੜੋ ਤੇ ਜਿਹੜਾ ਇਲੈਕਸ਼ਨਾਂ 'ਚ ਤੁਹਾਡੇ ਪੈਸੇ ਖਰਚ ਆਉਣੇ ਉਹਦੀ ਬਜਾਏ ਮੇਰੇ ਐਮਐਲਏ ਨੂੰ ਤੇ ਮੇਰੇ ਜਿਹੜੇ ਆ ਵੀਡੀਓ ਬੂਡੀਓ ਲੱਗੇ ਆ ਜਾਂ ਥੱਲੇ ਅਫਸਰ, ਇਹਨਾਂ ਨੂੰ ਦਿਓ ਅੱਧੇ ਪਚੱਧੇ ਤੇ ਤੁਹਾਨੂੰ ਹੀ ਬਣਾ ਦਿੰਦੇ ਆ।
ਜੀ, ਜੀ,
ਅਸੀਂ ਇੱਕ ਲਾਈ ਬੈਠੇ ਆ ਰਜਿਸਟਰ
ਜੀ,
ਪਿੰਡ ਪਿੰਡ ਦਾ ਅਸੀਂ ਹਿਸਾਬ ਦੇਖਣਾ ਤੇ ਪਿੰਡ ਪਿੰਡ ਦਾ ਹਿਸਾਬ ਸੋਚਣਾ। ਮੈਂ ਸੁਣਿਆ ਕਿ ਐਮਐਲਏ ਹੈ ਜਾ ਕੇ ਪਿੰਡਾਂ ਵਿੱਚ ਪਰਚੀਆਂ ਪਾਉਂਦੇ ਆ, ਬੋਲੀ ਲਵਾਉਂਦੇ ਆ
ਜੀ,
ਕਿ ਜਿਹੜਾ ਵੱਧ ਬਈ ਦੇਊਗਾ ਉਹਨੂੰ ਬਣਾਵਾਂਗੇ।
ਜੀ
ਸੋ ਇਹਨਾਂ ਨੇ ਤਾਂ ਇਹੀ ਕੰਮ ਫੜਿਆ। ਮੈਂ ਖਾਸ ਕਰਕੇ ਜਿਹੜੇ ਅਫਸਰ ਨੇ, ਖਾਸ ਕਰਕੇ ਜਿਹੜੇ ਗ੍ਰਾਮ ਸੇਵਕ, ਪੰਚਾਇਤ ਸੈਕਟਰੀ, ਬੀਡੀਓ ਜਿਹੜੇ ਲੋਕਾਂ ਨੂੰ ਤੰਗ ਕਰ ਰਹੇ ਆ, ਐਨਓਸੀਆਂ ਨਹੀਂ ਦੇ ਰਹੇ, ਸ਼ਰਾਰਤਾਂ ਕਰ ਰਹੇ ਆ, ਉਹਨਾਂ ਨੂੰ ਇਹ ਕਹਿਣਾ ਚਾਹੁੰਦਾ ਕਿ ਦਿਨ ਦੂਰ ਨਹੀਂ, ਮੁੜ ਕੇ ਤੁਸੀਂ ਰੋਣਾ ਤੇ ਤੁਹਾਡਾ ਮੇਰੇ ਤੋਂ ਕਿਸੇ ਨੇ ਖਹਿੜਾ ਨਹੀਂ ਛਡਾਉਣਾ ਤੇ ਨਾ ਮੈਂ ਛੱਡਣਾ ਕਿਸੇ ਦੀ ਸਿਫਾਰਿਸ਼ ਤੇ। ਤੇ ਜਿਹੜਾ ਵੀਡੀਓ ਲੱਗਿਆ Faridkot ਵਾਲਾ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਇਹਨਾਂ ਦਾ ਤਾਂ ਜਿਹੜਾ ਜੋ ਇਹਨਾਂ ਨੇ ਕਰਨਾ ਸੀ ਕਰ ਲਿਆ
ਜੀ ਜੀ,
ਤੇ ਇੱਕ ਗੱਲ ਸੁਣ ਲਓ ਕਿ ਅਸੀਂ ਜਿਹੜੇ ਜਿਹੜੇ ਬੰਦਿਆਂ ਨੇ ਧੱਕਾ ਕੀਤਾ
ਜੀ,
ਤੇ ਸਮਾਂ ਸਾਡਾ ਆ ਜਾਣਾ ਤੇ ਇਹਨਾਂ ਨੂੰ ਬਖਸ਼ਣਾ ਮੈਂ ਕਿਸੇ ਨੂੰ ਨਹੀਂ। ਇਹ ਗੱਲ ਮੈਂ ਤੁਹਾਨੂੰ ਅੱਜ ਹਾਲੀ ਸਾਹਿਬ ਕਹਿਣ ਲੱਗਿਆ।
ਹੂੰ
ਵੈਸੇ ਮੈਂ ਦੇਣੇ ਕਿਸੇ ਤੇ ਵਾਧਾ ਨਹੀਂ ਕਰਦਾ,
ਜੀ,
ਪਰ ਜਦੋਂ ਕੋਈ ਬੰਦੇ ਜਰਾ ਸ਼ਰਮ ਹੀ ਲਾਹ ਲੈਣ
ਜੀ,
ਤੇ ਮੈਂ ਭਾਵੇਂ ਉਹ Faridkot ਦੇ ਹੀ ਰਹਿਣ ਵਾਲੇ ਹੋਣ, ਸਾਡੇ ਪੰਚਾਇਤ ਸੈਕਟਰੀ ਤੇ ਗ੍ਰਾਮ ਸੇਵਕ ਤੇ ਜਾਂ ਜਿਹੜੇ ਹੈਗੇ ਆ ਕੋਈ ਸੁਪਰਡੈਂਟ ਸਬਡੈਂਟ ਜਾਂ ਵੀਡੀਓ ਬੂਡੀਓ
ਜੀ,
ਮੁੜ ਕੇ ਮੈਂ ਕਿਸੇ ਦੀ ਗੱਲ ਨਹੀਂ ਸੁਣਨੀ ਤੇ ਮੈਂ ਬਖਸ਼ਣਾ ਨਹੀਂ।
ਜੀ।
ਤੇ ਇਹ ਇਹ ਮਤ ਸੋਚਣ ਕਿ ਕੱਲੀ ਬਦਲੀ ਹੋਊਗੀ,
ਜੀ,
ਮੈਂ ਉਹ ਕੁਝ ਕਰੂੰਗਾ ਕਿ ਉਹਨਾਂ ਦੇ ਗਾਂਹ ਬੱਚੇ ਵੀ ਯਾਦ ਰੱਖਣਗੇ ਕਿ ਉਹਨਾਂ ਨੇ ਇਹ ਚੋਣਾਂ ਵਿੱਚ ਧਾਂਦਲੀਆਂ ਕੀਤੀਆਂ ਸੀ, ਚੋਣਾਂ ਵਿੱਚ ਗੰਦ ਪਾਇਆ ਸੀ। ਇਹ ਚੋਣਾਂ ਹਾਈ ਕੋਰਟ ਦੇ ਦਖਲ ਕਰਕੇ ਤੇ ਹਾਈ ਕੋਰਟ ਦੇ ਡੰਡੇ ਕਰਕੇ ਇਹਨਾਂ ਨੂੰ ਕਰਾਉਣੀਆਂ ਪੈ ਰਹੀਆਂ।
ਜੀ।
ਤੇ ਹੁਣ ਏਡੀਆਂ ਵੱਡੀਆਂ ਧਾਂਦਲੀਆਂ ਹੋ ਰਹੀਆਂ ਚੋਣਾਂ 'ਚ ਕਿ ਮੈਂ ਸਮਝਦਾ ਇਹ ਪੰਚਾਇਤੀ ਰਾਜ ਨਾਲ ਜਾਂ ਪੰਜਾਬ ਦੇ ਪਿੰਡਾਂ ਦੇ ਲੋਕਾਂ ਨਾਲ ਬਹੁਤ ਵੱਡਾ ਧੋਖਾ ਹੈ।
ਜੀ
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary.
ਹਾਲੀ ਸਾਹਿਬ, ਸਭ ਤੋਂ ਪਹਿਲਾਂ ਤਾਂ ਮੈਂ ਸਾਡੇ ਕਾਂਗਰਸੀ ਹੈ, ਮੇਰੇ ਵਰਕਰ ਸਾਹਿਬਾਨਾਂ ਉਹਨਾਂ ਨੂੰ ਵਧਾਈ ਦੇਣਾ ਚਾਹੁੰਦਾ ਕਿ ਜਿਹੜੇ ਅੱਜ ਆਮ ਆਦਮੀ ਪਾਰਟੀ ਦੀ ਹਾਲਾਤ ਬਣਾਏ ਹੋਏ ਆ ਪੰਚਾਇਤ ਦੀਆਂ ਚੋਣਾਂ ਤੇ,
ਜੀ
ਬਹੁਤ ਸਾਡੇ ਵਰਕਰ, ਮੇਰੇ ਸਾਥੀ, ਸਾਡੇ ਸਰਪੰਚ ਸਾਹਿਬਾਨ ਬਹੁਤ ਦਲੇਰੀ ਨਾਲ ਉਹਨਾਂ ਗੱਲਾਂ ਦਾ ਸਾਹਮਣਾ ਕਰ ਰਹੇ ਆ।
ਜੀ।
ਪੈਰ ਪੈਰ ਤੇ ਉਹਨਾਂ ਨੂੰ ਮੁਸ਼ਕਲਾਂ ਆ ਰਹੀਆਂ।
ਕਦੀ ਉਹਨਾਂ ਨੂੰ ਦਿੱਤੀਆਂ ਜਾ ਰਹੀਆਂ ਵੋਟਰ ਸੂਚੀਆਂ, ਕਦੀ ਉਹਨਾਂ ਨੂੰ ਜਿਹੜੇ ਉਹਨਾਂ ਦੀਆਂ ਐਨਓਸੀਆਂ ਲੈਣੀਆਂ ਉਹ ਨਹੀਂ ਦਿੱਤੀਆਂ ਜਾ ਰਹੀਆਂ।
ਜੀ।
ਸੋ ਪੈਰ ਪੈਰ ਤੇ ਉਹਨਾਂ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਅੱਜ ਹਾਲਾਤ ਇਹ ਹੈ ਕਿ ਜਿੰਨਾ ਇਹਨਾਂ ਨੇ ਪੰਚਾਇਤ ਚੋਣਾਂ ਵਿੱਚ ਗੰਦ ਪਾ ਦਿੱਤਾ
ਜੀ,
ਉਹ ਇਹੋ ਜਿਹਾ ਬਦਲਾਵ ਲੈ ਕੇ ਆਂਦਾ ਹੈ ਕਿ ਇਹ ਚਾਹੁੰਦੇ ਹੈ ਕਿ ਜਿਹੜੇ ਬੰਦੇ ਇਹਨਾਂ ਨੂੰ ਇਹਨਾਂ ਦੀਆਂ ਜੇਬਾਂ ਦੇਣਗੇ,
ਜੀ ਜੀ,
ਲੀਡਰਾਂ ਦੀਆਂ ਤੇ ਇਹਨਾਂ ਦੇ ਅਫਸਰਾਂ ਦੀਆਂ, ਇਹ ਚਾਹੁੰਦੇ ਆ ਕਿ ਅਸੀਂ ਉਹਨਾਂ ਨੂੰ ਕਿਵੇਂ ਨਾ ਕਿਵੇਂ ਦੂਜਿਆਂ ਦੇ ਕਾਗਜ਼ ਖਰਾਬ ਕਰਕੇ ਉਹਨਾਂ ਨੂੰ ਜਿਤਾ ਦਈਏ
ਜੀ।
ਸੋ ਇਸ ਕਰਕੇ ਮੈਂ ਸਮਝਦਾ ਇੱਕ ਬਹੁਤ ਹੀ ਇੱਕ ਮਾੜੇ ਹਾਲਾਤ ਇਹਨਾਂ ਨੇ ਬਣਾ ਦਿੱਤੇ ਹੈ।
ਜੀ
ਪਹਿਲੀ ਗੱਲ ਤਾਂ ਇਹ ਚੋਣਾਂ ਕਰਾਉਣਾ ਨਹੀਂ ਚਾਹੁੰਦੇ ਸੀ। ਇਹ ਚੋਣਾਂ ਹਾਈ ਕੋਰਟ ਦੇ ਦਖਲ ਕਰਕੇ ਤੇ ਹਾਈ ਕੋਰਟ ਦੇ ਡੰਡੇ ਕਰਕੇ ਇਹਨਾਂ ਨੂੰ ਕਰਾਉਣੀਆਂ ਪੈ ਰਹੀਆਂ।
ਜੀ।
ਤੇ ਹੁਣ ਏਡੀਆਂ ਵੱਡੀਆਂ ਧਾਂਦਲੀਆਂ ਹੋ ਰਹੀਆਂ ਚੋਣਾਂ 'ਚ ਕਿ ਮੈਂ ਸਮਝਦਾ ਇਹ ਪੰਚਾਇਤੀ ਰਾਜ ਨਾਲ ਜਾਂ ਪੰਜਾਬ ਦੇ ਪਿੰਡਾਂ ਦੇ ਲੋਕਾਂ ਨਾਲ ਬਹੁਤ ਵੱਡਾ ਧੋਖਾ ਹੈ, ਕਿਉਂਕਿ ਜਿਹੜਾ ਡਿਜ਼ਰਵ ਨਹੀਂ ਕਰਦਾ ਹੁੰਦਾ ਬੰਦਾ,
ਜੀ। ਜੀ,
ਉਹ ਸਰਪੰਚ ਜਦੋਂ ਬਣ ਜਾਂਦਾ ਤੇ ਉਹ ਪਿੰਡ ਦਾ ਡਿਵੈਲਪਮੈਂਟ ਕਰਨ ਦੀ ਬਜਾਏ ਪਿੰਡ ਨੂੰ ਪਿੱਛੇ ਨੂੰ ਲੈ ਜਾਂਦਾ। ਇਸ ਵੇਲੇ ਇਹਨਾਂ ਦੀ ਸਰਕਾਰ ਦੇ ਤੇ ਸੂਬੇ ਦੇ ਫਾਈਨੈਂਸ਼ੀਅਲ ਹਾਲਾਤ ਇਹ ਨੇ ਕਿ ਇਹਨਾਂ ਨੇ ਗਾਂਹ ਵੀ ਕਿਸੇ ਨੂੰ ਪਿੰਡ ਨੂੰ ਜਾਂ ਕਿਸੇ ਇਲਾਕੇ ਨੂੰ ਗ੍ਰਾਂਟ ਨਹੀਂ ਦੇਣੀ, ਇਹਨਾਂ ਦੇ ਵੱਸ 'ਚ ਹੀ ਹੈ ਨਹੀਂ।
ਜੀ ਜੀ
ਸੋ ਇਸ ਕਰਕੇ ਜੇ ਬਿਲਕੁਲ ਹੀ ਨਿਕੰਮੇ ਬੰਦੇ ਇਹਨਾਂ ਨੇ ਬਣਾ ਲਏ,
ਜੀ,
ਉਹਨਾਂ ਤੋਂ ਪੈਸੇ ਇਕੱਠੇ ਕਰਨ ਦੇ ਮਾਰਿਆਂ ਨੇ, ਤੇ ਉਹਦਾ ਨੁਕਸਾਨ ਅਲਟੀਮੇਟਲੀ ਪੰਜਾਬ ਦੇ ਲੋਕਾਂ ਦਾ ਹੋਣਾ, ਪੰਜਾਬ ਦੇ ਪਿੰਡਾਂ ਦਾ ਹੋਣਾ, ਤੇ ਡਿਵੈਲਪਮੈਂਟ ਹੋਣ ਦੀ ਬਜਾਏ ਨੁਕਸਾਨ ਪਿਛਾਂਹ ਨੂੰ ਚਲੇ ਜਾਣਾ।
ਜੀ, ਇਹ ਭਗਵੰਤ ਮਾਨ ਵੀ ਤਾਂ ਹੀ ਕਹੀ ਜਾਂਦਾ ਵੀ ਤੁਸੀਂ ਐਵੇਂ ਲੱਖ ਕਮਾਉਣ ਦੀ ਗੱਲ ਸੋਚ ਲਿਓ।
ਇਹ ਜੀ ਇਹ ਕਹਿੰਦੇ ਆ ਕਿ ਤੁਸੀਂ ਇਲੈਕਸ਼ਨਾਂ ਨਾ ਲੜੋ, ਤੇ ਜਿਹੜਾ ਇਲੈਕਸ਼ਨਾਂ 'ਚ ਤੁਹਾਡੇ ਪੈਸੇ ਖਰਚ ਆਉਣੇ ਉਹਦੀ ਬਜਾਏ ਮੇਰੇ ਐਮਐਲਏ ਨੂੰ ਤੇ ਮੇਰੇ ਜਿਹੜੇ ਆ ਵੀਡੀਓ ਬੂਡੀਓ ਲੱਗੇ ਆ ਜਾਂ ਥੱਲੇ ਅਫਸਰ, ਇਹਨਾਂ ਨੂੰ ਦਿਓ, ਅੱਧੇ ਪਚੱਧੇ ਤੇ ਤੁਹਾਨੂੰ ਹੀ ਬਣਾ ਦਿੰਦੇ ਆ
ਜੀ, ਜੀ, ਜੀ।
ਪਰ ਮੈਂ ਗੱਲ ਕਹਿਣਾ ਚਾਹੁੰਦਾ ਕਿ ਅਸੀਂ ਇੱਕ ਲਾਈ ਬੈਠੇ ਆ ਰਜਿਸਟਰ,
ਜੀ,
ਪਿੰਡ ਪਿੰਡ ਦਾ ਅਸੀਂ ਹਿਸਾਬ ਦੇਖਣਾ ਤੇ ਪਿੰਡ ਪਿੰਡ ਦਾ ਹਿਸਾਬ ਸੋਚਣਾ
ਜੀ।
ਤੇ ਮੈਂ ਜਿੰਨੇ ਵੀ ਗ੍ਰਾਮ ਸੇਵਕ ਆ, ਜਿੰਨੇ ਵੀ ਪੰਚਾਇਤ ਸੈਕਟਰੀ ਆ, ਤੇ ਜਿਹੜਾ ਵੀਡੀਓ ਲੱਗਿਆ Faridkot ਵਾਲਾ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਇਹਨਾਂ ਦਾ ਤਾਂ ਜਿਹੜਾ ਜੋ ਇਹਨਾਂ ਨੇ ਕਰਨਾ ਸੀ ਕਰ ਲਿਆ,
ਜੀ, ਜੀ ਜੀ।
ਤੇ ਇੱਕ ਗੱਲ ਸੁਣ ਲਓ ਕਿ ਅਸੀਂ ਜਿਹੜੇ ਜਿਹੜੇ ਬੰਦਿਆਂ ਨੇ ਧੱਕਾ ਕੀਤਾ
ਜੀ,
ਤੇ ਸਮਾਂ ਸਾਡਾ ਆ ਜਾਣਾ ਤੇ ਇਹਨਾਂ ਨੂੰ ਬਖਸ਼ਣਾ ਮੈਂ ਕਿਸੇ ਨੂੰ ਨਹੀਂ। ਇਹ ਗੱਲ ਮੈਂ ਤੁਹਾਨੂੰ ਅੱਜ ਹਾਲੀ ਸਾਹਿਬ ਕਹਿਣ ਲੱਗਾ।
ਹੂੰ
ਵੈਸੇ ਮੈਂ ਜਲਦੀ ਦੇਣੇ ਕਿਸੇ ਤੇ ਵਾਧਾ ਨਹੀਂ ਕਰਦਾ।
ਜੀ।
ਪਰ ਜਦੋਂ ਕੋਈ ਬੰਦੇ ਜਰਾ ਸ਼ਰਮ ਹੀ ਲਾਹ ਲੈਣ
ਜੀ।
ਤੇ ਮੈਂ ਭਾਵੇਂ ਉਹ Faridkot ਦੇ ਹੀ ਰਹਿਣ ਵਾਲੇ ਹੋਣ, ਸਾਡੇ ਪੰਚਾਇਤ ਸੈਕਟਰੀ ਤੇ ਗ੍ਰਾਮ ਸੇਵਕ ਤੇ ਜਾਂ ਜਿਹੜੇ ਹੈਗੇ ਆ ਕੋਈ ਸੁਪਰਡੈਂਟ ਸਬਡੈਂਟ ਜਾਂ ਵੀਡੀਓ ਬੂਡੀਓ,
ਜੀ।
ਮੁੜ ਕੇ ਮੈਂ ਕਿਸੇ ਦੀ ਗੱਲ ਬਖਸ਼ਣਾ ਨਹੀਂ।
ਜੀ।
ਤੇ ਇਹ ਇਹ ਮਤ ਸੋਚਣ ਕਿ ਕੱਲੀ ਬਦਲੀ ਹੋਊਗੀ,
ਜੀ।
ਮੈਂ ਉਹ ਕੁਝ ਕਰੂੰਗਾ ਕਿ ਉਹਨਾਂ ਦੇ ਗਾਂਹ ਬੱਚੇ ਵੀ ਯਾਦ ਰੱਖਣਗੇ ਕਿ ਉਹਨਾਂ ਨੇ ਇਹ ਚੋਣਾਂ ਵਿੱਚ ਧਾਂਦਲੀਆਂ ਕੀਤੀਆਂ ਸੀ, ਚੋਣਾਂ ਵਿੱਚ ਗੰਦ ਪਾਇਆ ਸੀ।
ਜੀ।
ਆ ਮੈਂ ਸਿਰੇ ਤੇ ਹੀ ਜਾਊਂਗਾ,
ਜੀ।
ਕਿਉਂਕਿ ਕਿਸੇ ਹਾਲਤ 'ਚ ਅਸੀਂ ਇਹ ਨਹੀਂ ਚਾਹੁੰਦੇ ਕਿ ਜਿਹੜੀ ਡੈਮੋਕ੍ਰੇਸੀ ਹੈ, ਲੋਕਤੰਤਰ ਹੈ, ਉਹ ਖਤਮ ਕੀਤਾ ਜਾਵੇ।
ਜੀ।
ਅਸੀਂ ਚਾਹੁੰਦੇ ਕਿ ਸਹੀ ਤਰੀਕੇ ਨਾਲ ਇਲੈਕਸ਼ਨ ਹੋਣ ਤੇ ਜਿਹੜੇ ਡਿਜ਼ਰਵਿੰਗ ਬੰਦੇ ਉਹ ਜਿੱਤਣ।
ਜੀ। ਕੋਈ ਖਬਰਾਂ ਆ ਰਹੀਆਂ ਕਿ ਕਿੱਥੇ ਪੰਚਾਇਤ ਸਕੱਤਰ ਜਾਂ ਬੀਡੀਓ ਧੱਕਾ ਵੀ ਕਰ ਰਹੇ ਆ?
ਪਰ ਜੇ ਬਿਲਕੁਲ ਬਿਲਕੁਲ ਐਨਓਸੀ ਨਹੀਂ ਦੇ ਰਹੇ ਸਾਡੇ ਬੰਦਿਆਂ ਨੂੰ।
ਜੀ।
ਇਹਨਾਂ ਨੇ ਜਾਣ ਕੇ ਇੰਨੇ ਕਾਗਜ਼ ਆ ਜਿਹੜੇ ਉਹ ਮੁਸ਼ਕਲ ਬਣਾ ਦਿੱਤੇ, ਜਾਣ ਕੇ ਇੰਨੀਆਂ ਐਨਓਸੀਆਂ ਵਿੱਚ ਇਹਨਾਂ ਨੇ ਕਹਿਤਾ ਕਿ ਇੰਨੀਆਂ ਐਨਓਸੀਆਂ ਚਾਹੀਦੀਆਂ, ਹਰੇਕ ਚੀਜ਼ ਦੀਆਂ ਵੱਧ ਐਨਓਸੀਆਂ ਬਣਾਤੀਆਂ
ਜੀ।
ਤਾਂ ਕਿ ਕਿਸੇ ਨਾ ਕਿਸੇ ਗੱਲ 'ਚ ਨੁਕਸ ਕੱਢ ਕੇ ਅਸੀਂ ਕਾਗਜ਼ ਰਿਜੈਕਟ ਕਰ ਸਕੀਏ।
ਓਕੇ।
ਬਾਕੀ ਇਹ ਮੈਂ ਸੁਣਿਆ ਕਿ ਜਿਹੜੇ ਐਮਐਲਏ ਆ ਜਾ ਕੇ ਪਿੰਡਾਂ ਵਿੱਚ ਪਰਚੀਆਂ ਪਾਉਂਦੇ ਆ, ਬੋਲੀ ਲਵਾਉਂਦੇ ਆ
ਜੀ।
ਕਿ ਜਿਹੜਾ ਵੱਧ ਬਈ ਦੇਊਗਾ ਉਹਨੂੰ ਬਣਾਵਾਂਗੇ।
ਜੀ।
ਸੋ ਇਹਨਾਂ ਨੇ ਤਾਂ ਇਹੀ ਕੰਮ ਫੜਿਆ। ਜਿਹੜੇ ਇਹ ਕਹਿੰਦੇ ਹੁੰਦੇ ਸੀ ਕਿ ਯਾਰ ਪੈਂਚਰਾਂ ਵਾਲੇ ਨੂੰ ਜਾਂ ਅਸੀਂ ਰਿਕਸ਼ੇ ਵਾਲੇ ਨੂੰ ਜਾਂ ਅਸੀਂ ਰੇਹੜੀ ਵਾਲੇ ਨੂੰ, ਉਹਨੂੰ ਤਾਕਤ ਦੇ, ਕਿੱਥੇ ਪੈਂਚਰਾਂ ਵਾਲੇ, ਰਿਕਸ਼ਿਆਂ ਵਾਲੇ?
ਜੀ।
ਸੋ ਉਹੀ ਜਿਹੜੇ ਸਵਾਰਥੀ ਬੰਦੇ ਆ ਜਿਨ੍ਹਾਂ ਦਾ ਦਾਅ ਨਹੀਂ ਲੱਗਿਆ, ਲੋਕ ਉਹਨਾਂ ਨੂੰ ਪਸੰਦ ਨਹੀਂ ਕਰਦੇ ਪਿੰਡਾਂ ਵਿੱਚ, ਉਹ ਲੋਕ ਅੱਜ ਇਹਨਾਂ ਨਾਲ ਸੈਟਿੰਗ ਕਰਕੇ ਇਹਨਾਂ ਦੇ ਸਿਆਸੀ ਬੰਦਿਆਂ ਨਾਲ ਤੇ ਇਹਨਾਂ ਦੇ ਅਫਸਰਾਂ ਨਾਲ ਅੱਜ ਉਹ ਸਰਪੰਚ ਬਣਨਾ ਚਾਹੁੰਦੇ ਪਿੰਡਾਂ ਦੇ।
ਜੀ। ਢਿੱਲੋਂ ਸਾਹਿਬ, ਇੱਕ ਗੱਲ ਇਹ ਵੀ ਪ੍ਰਚਾਰ ਕੀਤੀ ਜਾ ਰਹੀ ਆ ਕਿ ਅਕਾਲੀ ਤੇ ਕਾਂਗਰਸੀ ਜਿਹੜੇ ਆ ਉਮੀਦਵਾਰ, ਉਹ ਸਰਪੰਚੀ 'ਚ ਖੜਨਾ ਹੀ ਨਹੀਂ ਚਾਹੁੰਦੇ।
ਦੇਖੋ, ਸਾਡੇ ਬੰਦੇ ਤਾਂ ਸਾਰੇ ਤਿਆਰ ਹੈ, ਅਕਾਲੀ ਦਲ ਦਾ ਮੈਨੂੰ ਪਤਾ ਨਹੀਂ।
ਜੀ।
ਠੀਕ ਹੈ, ਨਾਲੇ ਦੂਜੀ ਗੱਲ ਇਹ ਹੈ ਆਪਣਾ ਹਾਲੀ ਸਾਹਿਬ ਕਿ ਇਸ ਸਰਕਾਰ ਨੂੰ ਹਰੇਕ ਵਰਗ ਨੇ ਦੇਖ ਲਿਆ।
ਜੀ।
ਕੀ ਹੋ ਗਿਆ, ਇਹ ਧੱਕਾ ਕਰਕੇ ਜੇ ਸਰਪੰਚ ਬਣਾ ਲੈਣਗੇ,
ਜੀ।
ਉਹਦੇ ਨਾਲ ਲੋਕਾਂ ਨੇ ਨਹੀਂ ਇਹਨਾਂ ਨੂੰ ਬਖਸ਼ਣਾ। ਜੋ ਹਾਲਾਤ ਇਸ ਵੇਲੇ ਬਣ ਰਹੇ ਹੈ ਪੰਜਾਬ ਦੇ, ਤੁਸੀਂ ਮੈਂ ਜਿਹੜੀ ਗੱਲ ਕਹਿੰਦਾ ਸੀ ਛੇ ਮਹੀਨਿਆਂ 'ਚ ਇਸ ਸਰਕਾਰ ਦਾ ਭੋਗ ਪੈ ਜਾਣਾ। ਫਿਰ ਤੋਂ ਤੁਹਾਡੇ ਮਾਧਿਅਮ ਰਾਹੀਂ, ਕਿਉਂਕਿ ਤੁਸੀਂ ਇਸ ਇਲਾਕੇ ਨੂੰ ਬੜੀ ਭਲੀ ਭਾਂਤ ਜਾਣਦੇ ਹੋ, ਮੈਂ ਖਾਸ ਕਰਕੇ ਜਿਹੜੇ ਅਫਸਰ ਨੇ, ਖਾਸ ਕਰਕੇ ਜਿਹੜੇ ਗ੍ਰਾਮ ਸੇਵਕ, ਪੰਚਾਇਤ ਸੈਕਟਰੀ, ਬੀਡੀਓ ਜਿਹੜੇ ਲੋਕਾਂ ਨੂੰ ਤੰਗ ਕਰ ਰਹੇ ਆ, ਐਨਓਸੀਆਂ ਨਹੀਂ ਦੇ ਰਹੇ, ਸ਼ਰਾਰਤਾਂ ਕਰ ਰਹੇ ਆ, ਉਹਨਾਂ ਨੂੰ ਇਹ ਕਹਿਣਾ ਚਾਹੁੰਦਾ ਕਿ ਦਿਨ ਦੂਰ ਨਹੀਂ, ਮੁੜ ਕੇ ਤੁਸੀਂ ਰੋਣਾ ਤੇ ਤੁਹਾਡਾ ਮੇਰੇ ਤੋਂ ਕਿਸੇ ਨੇ ਖਹਿੜਾ ਨਹੀਂ ਛਡਾਉਣਾ ਤੇ ਨਾ ਮੈਂ ਛੱਡਣਾ ਕਿਸੇ ਦੀ ਸਿਫਾਰਿਸ਼ ਤੇ।
ਜੀ।
ਹਾਂ, ਤੇ ਇਹ ਹੈ ਕਿ ਐਤਕੀ ਆਮ ਆਦਮੀ ਪਾਰਟੀ ਨੇ ਸਾਨੂੰ ਦੱਸਤਾ ਕਿ ਭਾਈ ਨਜਾਇਜ਼ ਕਿਵੇਂ ਕਰੀਦੀ ਹੈ ਤੇ ਅਸੀਂ ਅਸੀਂ ਭੁੱਲੇ ਕੁਝ ਨਹੀਂ।
ਜੀ।
ਤੇ ਮੈਂ ਉਹ ਮੁੜ ਕੇ ਇਹ ਹੈ ਕਿ ਇਹਨਾਂ ਇਹਨਾਂ ਨੂੰ ਤਾਂ ਉਹ ਨਹੀਂ ਸਮਝ ਵੀ ਨਹੀਂ, ਤੇ ਜੋ ਸਾਡੀ ਵਾਰੀ ਆ ਗਈ ਮੁੜ ਕੇ ਅਸੀਂ ਕੰਧਾਂ ਟੱਪਣ ਲਾ ਦਿਆਂਗੇ।
ਢਿੱਲੋਂ ਸਾਹਿਬ, ਵੈਸੇ ਗੱਲ ਇਹ ਆ ਕਿ ਦਿਨ ਤਾਂ ਸਿਰਫ ਤਿੰਨ ਹੀ ਆ ਜਿਹੜੇ ਆ ਨਾਮਜ਼ਦਗੀਆਂ ਭਰਨ ਦੇ, ਕਿਉਂਕਿ ਛੁੱਟੀ ਆ ਗਈ ਕੱਲ੍ਹ ਦੀ, ਸ਼ਨੀ ਐਤਵਾਰ ਦੀ ਛੁੱਟੀ ਆ ਗਈ, ਉਸ ਤੋਂ ਬਾਅਦ ਦੋ ਅਕਤੂਬਰ ਦੀ ਫਿਰ ਛੁੱਟੀ ਆ ਗਈ ਮਹਾਤਮਾ ਗਾਂਧੀ ਦੀ, ਤੇ ਦਿਨ ਤਾਂ ਕੁਝ ਵੀ ਨਹੀਂ ਰਹਿ ਗਏ ਕਾਗਜ਼ ਭਰਨ ਦੇ। ਕੀ ਉਹਨਾਂ ਦਿਨਾਂ ਦੇ ਵਿੱਚ ਐਨ ਓ ਸੀਆਂ ਤੇ ਉਹ ਸਾਰਾ ਕੁਝ ਮੁਕੰਮਲ ਹੋਣ ਦੀ ਆਸ ਹੈ?
ਬਿਲਕੁਲ ਨਹੀਂ ਜੀ, ਇਹਨਾਂ ਨੇ ਐਨ ਓ ਸੀਆਂ ਇਸੇ ਕਰਕੇ ਜ਼ਿਆਦਾ ਵਧਾਈਆਂ ਕਿ ਅਸੀਂ ਕਾਗਜ਼ ਕਿਸੇ ਨਾ ਕਿਸੇ ਬਹਾਨੇ ਖਰਾਬ ਕਰ ਸਕੀਏ ਸਾਡੇ ਕੈਂਡੀਡੇਟ, ਕਾਂਗਰਸ ਦੇ ਕੈਂਡੀਡੇਟ ਆ ਉਹਨਾਂ ਦੇ। ਤੇ ਅਸੀਂ ਐਕਚੁਅਲੀ ਤਾਂ ਜੀ ਸਿੱਧੀ ਗੱਲ ਇਹ ਹੈ, ਇਸ ਵੇਲੇ ਸਾਰਾ ਕੰਟਰੋਲ Faridkot ਤਾਂ ਇੱਕ ਪ੍ਰੋਪਰ ਵੀਡੀਓ ਵੀ ਨਹੀਂ ਲੱਗਿਆ, ਐਸਸੀਪੀਓ ਨੂੰ ਚਾਰਜ ਦਿੱਤਾ ਹੋਇਆ ਕਿ ਇਹ ਇਹਨਾਂ ਦੇ ਜਿਹੜੇ ਐਮਐਲਏ ਹੈ ਉਹ ਇਸ ਵੇਲੇ ਸੌਦੇਬਾਜ਼ੀਆਂ ਕਰ ਰਹੇ ਆ।
ਜੀ।
ਜਿਹੜੇ ਆਮ ਆਦਮੀ ਪਾਰਟੀ ਦੇ ਸੱਚੇ ਵਰਕਰ ਵੀ ਰਹੇ ਆ, ਮੈਂ ਉਹਨਾਂ ਦੀ ਇੱਜ਼ਤ ਕਰਦਾ, ਉਹਨਾਂ ਦੀ ਕਦਰ ਕਰਦਾ, ਪਰ ਉਹਨਾਂ ਨੂੰ ਵਿਚਾਰਿਆਂ ਨੂੰ ਪੁੱਛਦਾ ਕੋਈ ਨਹੀਂ।
ਜੀ, ਜੀ।
ਇਸ ਵੇਲੇ ਤਾਂ ਜਿਹਦੀ ਜੇਬ 'ਚ ਦੋ ਰੁਪਈਏ ਹੈ ਭਾਈ ਉਹਦੀ ਚੜ੍ਹਾਈ ਹੈ
ਜੀ।
ਖੁੱਲੀਆਂ ਬੋਲੀਆਂ ਲੱਗ ਰਹੀਆਂ, ਅਫਸਰ ਵੀ ਆਪਦੀਆਂ ਲਾ ਰਹੇ ਆ ਤੇ ਲੀਡਰ ਵੀ ਲਾ ਰਹੇ ਆ।
ਜੀ
ਸੋ ਇਸ ਕਰਕੇ ਪਰ ਮੈਂ ਫਿਰ ਤੋਂ ਵਾਲੀ ਸਾਹਿਬ ਇਹ ਕਹਿਣਾ ਚਾਹੁੰਦਾ ਕਿ ਜਿਹੜਾ ਇਹ ਹਾਲਾਤ ਕਰ ਰਹੇ ਆ ਪੰਜਾਬ ਦੇ ਲੋਕਤੰਤਰ ਦੇ,
ਜੀ,
ਇਹਦਾ ਨੁਕਸਾਨ ਅਲਟੀਮੇਟਲੀ ਪੰਜਾਬ ਦੇ ਲੋਕਾਂ ਦਾ ਹੋਣਾ, ਪਿੰਡਾਂ ਦਾ ਹੋਣਾ। ਡਿਵੈਲਪਮੈਂਟ ਕੋਈ ਹੋਣੀ ਨਹੀਂ ਜੇ ਗਲਤ ਬੰਦੇ ਮੂਹਰੇ ਲੱਗ ਗਏ, ਉਹ ਸਗੋਂ ਪਿੰਡ ਵਿੱਚ ਚੰਗਾ ਕਰਨ ਦੀ ਬਜਾਏ ਪਿੰਡ ਵਿੱਚ ਕਲੇਸ਼ ਪੈਦਾ ਕਰ ਦਿੰਦੇ ਆ।
ਜੀ।
ਸੋ ਇਸ ਕਰਕੇ ਮੈਂ ਜਿੱਥੇ ਆਪਦੇ ਬੰਦਿਆਂ ਨੂੰ ਕਹਿਣਾ ਚਾਹੁੰਦਾ ਕਿ ਕੋਈ ਨਹੀਂ, ਤਗੜੇ ਹੋ,
ਜੀ,
ਤਗੜੇ ਹੋ ਕੇ ਲੜਾਈ ਲੜੋ, ਤੁਹਾਡੇ ਨਾਲ ਹੈ। ਮੇਰੀ ਮਜਬੂਰੀ ਸੀਗੀ, ਕੋਈ ਮੈਨੂੰ ਬਾਹਰ ਆਉਣਾ ਪੈ ਗਿਆ
ਜੀ।
ਪਰ ਜਿੱਥੇ ਜਿੱਥੇ ਜਿਹੜੇ ਸਾਡੇ ਬੰਦੇ ਨਾਲ ਧੱਕਾ ਹੋਊਗਾ, ਉਹ ਸਮਝ ਲਓ ਮੇਰੇ ਦਿਲ ਤੇ ਲਿਖਿਆ ਹੋਇਆ, ਇਹ ਸਭ ਐਤਕੀ ਮੈਂ ਨੋਟ ਕਰਕੇ ਰੱਖਣਾ ਹੈ ਤੇ ਇਹਦਾ ਸਾਰੇ ਦਾ ਹਿਸਾਬ ਲੈਣਾ ਮੈਂ
ਜੀ।
ਸੋ ਇਹ ਹਾਲੀ ਸਾਹਿਬ ਮੇਰੀ ਤੁਹਾਨੂੰ ਵੀ ਬੇਨਤੀ ਹੈ ਪ੍ਰੈਸ ਵਾਲੇ ਵੀਰਾਂ ਨੂੰ ਕਿ ਪ੍ਰੈਸ ਇੱਕ ਜ਼ਿੰਮੇਵਾਰ ਮਾਧਿਅਮ ਹੈ, ਕਿ ਤੁਹਾਨੂੰ ਵੀ ਮੇਰੀ ਬੇਨਤੀ ਹੈ ਕਿ ਇਹ ਗੱਲਾਂ ਜਾ ਕੇ ਵੀਡੀਓ ਆਫਿਸ ਥੱਲੇ ਜਾ ਕੇ ਲੋਕਾਂ ਦਾ ਦਿਖਾਓ ਹਾਲਾਤ ਕੀ ਬਣਾਏ ਹੋਏ ਸਰਕਾਰ ਨੇ।
ਤੇ ਢਿੱਲੋਂ ਸਾਹਿਬ, ਚੋਣਾਂ ਤੋਂ ਪਹਿਲਾਂ ਉਮੀਦ ਆ ਤੁਸੀਂ ਆ ਕੇ ਸਾਰਾ ਕੁਝ ਦੇਖੋਗੇ, ਸਾਰਾ ਹਾਲਾਤ?
ਜ਼ਰੂਰ ਜ਼ਰੂਰ ਜੀ, ਚੋਣਾਂ ਤੋਂ ਪਹਿਲਾਂ ਆ ਕੇ ਸਭ ਕੁਝ ਦੇਖਾਂਗੇ
ਜੀ।
ਆ ਆਪਦੇ ਸਾਥੀਆਂ ਦੇ ਨਾਲ ਹੈ
ਜੀ।
ਇਹ ਅਸਲ 'ਚ ਉਮੀਦ ਨਹੀਂ ਸੀ ਕਿ ਚੋਣਾਂ ਇੰਨੀ ਜਲਦੀ ਆ ਜਾਣ, ਮੇਰਾ ਪਹਿਲਾਂ ਦਾ ਪ੍ਰੋਗਰਾਮ ਬਣਿਆ ਹੋਇਆ ਸੀ, ਕੋਈ ਮੇਰੀ ਮਜਬੂਰੀ ਸੀ, ਮੈਨੂੰ ਆਉਣਾ ਪੈਣਾ ਸੀ ਇੱਥੇ, ਤੇ ਮੇਰਾ ਪਹਿਲਾਂ ਦਾ ਪ੍ਰੋਗਰਾਮ ਬਣਿਆ ਹੋਇਆ ਸੀ।
ਜੀ
ਤੇ ਮੇਰੇ ਜਦੋਂ ਮੈਂ ਇੱਥੇ ਆ ਗਿਆ ਸੀ ਉਸ ਤੋਂ ਬਾਅਦ ਹਾਈ ਕੋਰਟ ਦੇ ਡੰਡੇ ਕਰਕੇ ਇੱਕਦਮ ਚੋਣਾਂ ਇਹਨਾਂ ਨੂੰ ਅਨਾਉਂਸ ਕਰਨੀਆਂ ਪੈ ਗਈਆਂ।
ਜੀ।
ਪਰ ਮੈਂ ਜਲਦ ਆਊਂਗਾ ਤੇ ਮੈਂ ਆਪਦੇ ਬੰਦਿਆਂ ਨੂੰ ਕਹਿਣਾ ਚਾਹੁੰਦਾ ਤਗੜੇ ਹੋ, ਤੁਹਾਡੇ ਨਾਲ ਹੈ। ਅਸੀਂ ਭੁੱਲੇ ਕੁਛ ਨਹੀਂ। ਤੇ ਮੈਂ ਉਹ ਮੁੜ ਕੇ ਇਹ ਹੈ ਕਿ ਇਹਨਾਂ ਇਹਨਾਂ ਨੂੰ ਤਾਂ ਉਹ ਨਹੀਂ ਸਮਝ ਵੀ ਨਹੀਂ, ਤੇ ਜੋ ਸਾਡੀ ਵਾਰੀ ਆ ਗਈ ਮੁੜ ਕੇ ਅਸੀਂ ਕੰਧਾਂ ਟੱਪਣ ਲਾ ਦਿਆਂਗੇ।